ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਗੱਲ ਕਰਨੀ ਹੈ ਝੋਨੇ ਦੇ ਝਾੜ ਦੀ, ਵੀ ਆਪਾਂ ਕਿਵੇਂ ਝਾੜ ਬਾਹਲਾ ਲੈ ਸਕਦੇ ਹਾਂ। ਕਈ ਵਾਰੀ ਆਪਾਂ ਸਾਰਾ ਕੁਝ ਕਰ ਲੈਂਦੇ ਹਾਂ, ਰੇਹ ਵੀ ਵੱਧ ਪਾ ਲੈਂਦੇ ਹਾਂ, ਸਪਰੇਆਂ ਵੀ ਵੱਧ ਕਰ ਲੈਂਦੇ ਹਾਂ ਅਤੇ ਪਾਣੀ ਵੀ ਚੰਗੇ ਹੁੰਦੇ ਹੈ ਅਤੇ ਪਰ ਝਾੜ ਓਨਾ ਨਹੀਂ ਦਿੰਦਾ ਝੋਨਾ। ਇਹ ਆਪਾਂ ਜਿਹੜੀ ਅੱਜ ਗੱਲ ਕਰਦੇ ਤੁਹਾਡੇ ਨਾਲ, ਆਪਣਾ ਇੱਕ ਤਜਰਬਾ ਹੈ, ਪਿਛਲੇ ਸਾਲ ਹੀ ਹੋਇਆ ਸੀ, ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਵੀ ਕਿਵੇਂ ਇਹ ਝਾੜ ਦਾ ਫਰਕ ਪੈ ਜਾਂਦਾ। ਆਪਾਂ ਸਾਰਾ ਕੁਛ ਤੁਹਾਨੂੰ ਦੱਸਾਂਗੇ। ਅਤੇ ਜਿਹੜਾ ਭਰਾ ਕੋਈ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ video ਤੁਹਾਡੇ ਤੱਕ ਪਹੁੰਚਦੀ ਰਹੇ। ਆਪਾਂ ਪਿਛਲੇ ਸਾਲ ਦੀ ਗੱਲ ਕਰਦੇ ਹਾਂ ਵੀ ਬਹੁਤ ਝੋਨੇ ਇਹੋ ਜਿਹੇ ਸੀਗੇ ਵੀ ਜਿਹੜੇ ਲੱਗੇ ਇਕੱਠੇ ਸੀ ਅਤੇ ਝਾੜ ਦਾ ਫਰਕ ਪਾ ਗਏ। ਜੇ ਆਪਾਂ ਆਖੀਏ ਮੌਸਮ ਦੀ ਗੱਲ ਹੈ, ਅਤੇ ਮੌਸਮ ਵੀ ਇੱਕੋ ਜਿਹਾ ਮਿਲਿਆ ਦੋਨਾਂ ਨੂੰ ਅਤੇ ਕੋਈ ਐਂ ਬਾਹਲੀ ਦੂਰ ਨਹੀਂ ਸੀ ਵੀ ਵੱਟ ਨਾਲ ਵੱਟ ਹੀ ਵਾਹਣ ਸੀਗੇ ਅਤੇ ਪਾਣੀ ਵੀ ਇੱਕੋ ਹੀ ਸੀਗਾ ਬੋਰਾਂ ਦਾ। ਉਹੀ ਪੱਤਨ ਉਹ ਉਸ ਬੋਰ ਦਾ ਸੀ ਜਿਹੜਾ ਇੱਕ ਵਾਹਣ ਨੂੰ ਲੱਗਦਾ ਸੀ, ਦੂਜੇ ਵਾਹਣ ਨੂੰ ਲੱਗਦਾ ਸੀ, ਉਹ ਬੋਰ ਦਾ ਵੀ ਉਹੀ ਪੱਤਨ ਸੀਗਾ ਅਤੇ ਪਾਣੀ ਵੀ ਇੱਕੋ ਹੀ, ਇੱਕੋ ਇੱਕ ਸੂਏ ਕੱਸੀ ਦਾ ਪਾਣੀ ਲੱਗਦਾ ਸੀਗਾ। ਜਿਵੇਂ ਮੰਨ ਕੇ ਚੱਲੋ ਦੋ ਭਰਾਵਾਂ ਦਾ ਵਾਹਣ ਹੋਵੇ ਅਤੇ ਵੀ ਵੱਟ ਨਾ ਵੱਟ, ਝਾੜ ਦਾ ਬਾਈ ਫਰਕ ਪੈ ਗਿਆ ਘੱਟ ਤੋਂ ਘੱਟ ਦਸ ਮਣ ਦਾ। ਵੇਖੋ ਤੁਸੀਂ ਕਿੰਨਾ ਫਰਕ ਪਿਆ, ਦਸ ਮਣ ਦਾ ਝਾੜ ਦਾ ਫਰਕ ਬਹੁਤ ਹੁੰਦਾ। ਅਤੇ ਇਹ ਕਿਵੇਂ ਪਿਆ, ਆਪਣਾ ਜਿਹੜਾ ਤਜਰਬਾ ਮੇਰੇ ਹਿਸਾਬ ਨਾਲ ਜਿਹੜਾ ਹੈਗੀ ਹੈ ਗੱਲ, ਉਹ ਮੈਂ ਤੁਹਾਡੇ ਨਾਲ ਸਾਂਝੀ ਕਰਦਾ। ਇਹ ਨਾ ਜਿਹੜਾ ਤਾਂ ਘੱਟ ਝੜਿਆ, ਉਹਦੀ ਜਿਹੜੀ ਪਨੀਰੀ ਸੀਗੀ, ਉਹ ਪਨੀਰੀ ਸੀਗੀ ਘੱਟ ਤੋਂ ਘੱਟ ਵੀ ਪੈਂਤੀਆਂ ਦਿਨਾਂ ਦੀ, ਪੈਂਤੀਆਂ ਦਿਨਾਂ ਤੋਂ ਵੱਧ ਹੀ ਹੋਊ ਕੋਈ ਦੋ ਦਿਨ ਅਤੇ ਘੱਟ ਨਹੀਂ। ਅਤੇ ਉਹ ਪਨੀਰੀ ਜਿਹੜੀ ਜਿੱਥੇ ਲਾਈ ਸੀ ਅਤੇ ਉਸ ਝੋਨੇ ਨੇ ਉਹ ਬਾਕੀ ਉਹ ਝੋਨਾ ਭਈਆਂ ਨੇ ਲਾਇਆ ਸੀ, ਲਾਇਆ ਦੋਨੇ ਭਈਆਂ ਨੇ ਸੀਗੇ, ਯਾਨੀ ਕਿ ਉਹ ਵੀ ਭਈਆਂ ਨੇ ਲਾਇਆ ਸੀ ਜਿਹੜੀ ਵੱਡੀ ਪਨੀਰੀ ਸੀਗੀ, ਅਤੇ ਉਸ ਝੋਨੇ ਦਾ ਝਾੜ ਘੱਟ ਆਇਆ। ਅਤੇ ਜਿਹੜਾ ਦੂਜੇ ਪਾਸੇ ਲਾਇਆ ਸੀ ਝੋਨਾ, ਉਹ ਵੀ ਭਈਆਂ ਨੇ ਲਾਇਆ, ਉਸੇ ਭਈਆਂ ਨੇ ਲਾਇਆ। ਕੋਈ ਐਂ ਨਹੀਂ ਵੀ ਕਈ ਵਾਰੀ ਐਂ ਹੁੰਦਾ ਜਿਹੜੇ ਬਿਹਾਰੀ ਹੁੰਦੇ ਆ ਉਹ ਥੋੜ੍ਹਾ ਵਿਰਲਾ ਲਾਉਂਦੇ ਆ, ਜਿਹੜੇ ਹੋਰ ਕਿਤੋਂ ਆਉਂਦੇ ਆ ਉਹ ਥੋੜ੍ਹਾ ਸੰਘਣਾ ਲਾਉਂਦੇ ਆ, ਆਪਾਂ ਤਾਂ ਕਹਿ ਦਿੰਦੇ ਹਾਂ ਫਰਕ ਪੈ ਗਿਆ। ਅਤੇ ਵੈਸੇ ਉਹ ਕੋਈ ਵਿਰਲਾ ਨਹੀਂ ਲਾਉਂਦੇ ਹੁੰਦੇ ਅਤੇ ਉਹਦੇ ਨਾਲ ਝਾੜ ਵਧੀਆ ਬਣਦਾ, ਥੋੜ੍ਹਾ ਸਵੈਲ ਹੋਵੇ ਤਾਂ ਦਾਣੇ ਪੱਕਦੇ ਵਧੀਆ, ਬੂਝਾ ਵਧੀਆ ਮਾਰਦਾ। ਅਤੇ ਆਪਾਂ ਜਿਹੜੀ ਗੱਲ ਕਰਦੇ ਹਾਂ ਵੀ ਇੱਕੋ ਬੀਜ ਵੀ ਇੱਕੋ ਹੀ ਸੀਗਾ ਉਹ, ਅਤੇ ਝਾੜ ਦਾ ਇੰਨਾ ਫਰਕ ਪੈ ਗਿਆ। ਅਤੇ ਬੀਜ ਵੀ ਸੀਗਾ ਬਾਈ ਜੀ ਉਹ ਹਾਈਬ੍ਰਿਡ ਸੀ, ਅਠਾਈ ਪੀ ਸਤਾਹਠ ਹਾਈਬ੍ਰਿਡ ਸੀਗਾ।
ਅਤੇ ਹਾਈਬ੍ਰਿਡ ਜਿਹੜਾ ਝੋਨੇ ਹੁੰਦੇ ਨੇ, ਇਹਨਾਂ ਦੇ ਝਾੜ ਬਹੁਤ ਹੁੰਦੇ ਆ। ਅਠਾਈ ਪੀ ਸਤਾਹਠ ਦਾ ਖਾਸ ਕਰਕੇ ਹੈ, ਆਪਾਂ ਕੋਈ ਇਸ ਬੀਜ ਦੀ ਮਸ਼ਹੂਰੀ ਨਹੀਂ ਕਰਦੇ ਅਤੇ ਆਪਾਂ ਇਹ ਲਾਉਂਦੇ ਰਹੇ ਹਾਂ, ਪਿਛਲੇ ਸਾਲ ਵੀ ਲਾਇਆ ਸੀ ਅਤੇ ਸ਼ਾਇਦ ਐਤਕੀ ਵੀ ਦੋ ਕਿੱਲੇ ਲਾਈਏ। ਥੋੜ੍ਹਾ ਨੀਵਾਂ ਜਿਹਾ ਵਾਹਣ ਉੱਥੇ ਲਾਉਣਾ ਪੈਂਦਾ ਹੈ, ਫਿਰ ਮੀਂਹਾਂ ਤੋਂ ਪਹਿਲਾਂ ਪਹਿਲਾਂ ਥੋੜ੍ਹਾ ਜਿਹਾ ਵੱਧ ਜਾਂਦਾ ਇਹ ਅਤੇ ਡੁੱਬਣ ਡਾਬਣ ਦਾ ਖਤਰਾ ਜਿਹਾ ਮੁੱਕ ਜਾਂਦਾ, ਮਾੜਾ ਮੋਟਾ ਝੱਲ ਵੀ ਜਾਂਦਾ ਡੋਬਾ ਇਹ, ਅਤੇ ਤਾਂ ਕਰਕੇ। ਅਤੇ ਹਾਈਬ੍ਰਿਡ ਬੀਜ ਸੀ ਬਈ, ਅਤੇ ਖਰਚਾ ਵੀ ਕੋਈ ਇੱਕੋ ਜਿਹਾ ਖਰਚਾ ਹੋਇਆ ਸੀਗਾ, ਕੋਈ ਫਰਕ ਨਹੀਂ ਗਾ। ਅਤੇ ਇੱਕ ਇੱਕ ਹੀ ਸਪਰੇਅ ਹੋਈ ਦੋਨਾਂ 'ਤੇ ਅਤੇ ਝਾੜ ਦਾ ਅੱਠ ਦਸ ਮਣ ਦਾ ਫਰਕ ਪੈ ਗਿਆ। ਅਤੇ ਪਰ ਇਹ ਫਰਕ ਕਿਵੇਂ ਪਿਆ, ਉਹ ਮੈਂ ਤੁਹਾਨੂੰ ਦੱਸਦਾ। ਜਿਹੜਾ ਆਪਾਂ ਤੁਹਾਨੂੰ ਦੱਸਿਆ ਪੈਂਤੀ ਦਿਨਾਂ ਦੀ, ਪੈਂਤੀ ਅਠੱਤੀ ਦਿਨਾਂ ਦੀ ਪਨੀਰੀ ਲਾਈ ਸੀ, ਉਹਨੇ ਝਾੜ ਘੱਟ ਦਿੱਤਾ, ਅਤੇ ਜਿਹੜੀ ਪਨੀਰੀ ਬਈ ਲੱਗੀ ਸੀ ਨਾ ਪੱਚੀਆਂ ਕੁ ਦਿਨਾਂ ਦੀ, ਉਹਨੇ ਝਾੜ ਜ਼ਿਆਦਾ ਦਿੱਤਾ। ਉਹ ਪਨੀਰੀ ਤਾਂ ਐਂ ਲੱਗਦੀ ਸੀ ਵੀ ਲੱਗਣੀ ਨਹੀਂ, ਲਾ ਤੀ ਵੀ ਕੱਦ ਕੋਈ ਬਾਹਲਾ ਨਹੀਂ ਸੀਗਾ, ਜਿਹੜੀ ਥੋੜ੍ਹੇ ਦਿਨਾਂ ਦੀ ਪਨੀਰੀ ਸੀ, ਅਤੇ ਉਹਨੇ ਝਾੜ ਜ਼ਿਆਦਾ ਦਿੱਤਾ। ਬਈ ਇਹ ਇਕੱਲਾ ਇਹ ਆਪਣੀ video ਬਣਾਉਣ ਦਾ ਮਕਸਦ ਇਹ ਹੈ, ਆਪਾਂ ਇਕੱਲਾ ਨਾ ਐਂ ਨਾ ਵੇਖੀ ਜਾਇਆ ਕਰੋ ਵੀ ਆਪਾਂ ਫਲਾਨੀ ਚੀਜ਼ ਪਾ ਤੀ, ਆਪਾਂ ਉਹ ਫਲਾਨੀ ਚੀਜ਼ ਪਾ ਤੀ ਅਤੇ ਉਹਦੇ ਨਾਲ ਝਾੜ ਆ ਜਾਊਗਾ। ਇਕੱਲਾ ਝਾੜ ਉਹਦੇ ਨਾਲ ਨਹੀਂ ਆਉਂਦਾ। ਆਪਾਂ ਪਨੀਰੀ ਦੇ ਵੀ ਧਿਆਨ ਰੱਖਿਆ ਕਰੀਏ ਵੀ ਆਪਾਂ ਕਦੋਂ ਝੋਨਾ ਲਾਉਣਾ ਅਤੇ ਉਸ ਹਿਸਾਬ ਨਾਲ ਪਨੀਰੀ ਬੀਜੀਏ, ਜਿਹੜੀ ਮੰਨ ਕੇ ਚੱਲੋ ਅਠਾਈਆਂ ਕੁ ਦਿਨਾਂ ਦੇ ਆਸੇ ਪਾਸੇ ਹੋਵੇ, ਇੱਦੂ ਵੱਧ ਟਾਈਮ ਨਾ ਹੋਵੇ ਪਨੀਰੀ ਦਾ। ਅਤੇ ਪਰ ਲੱਗ ਤਾਂ ਜਾਂਦੀ ਹੈ, ਆਪਣਾ ਆਪਾਂ ਚਾਲੀਆਂ ਦਿਨਾਂ ਦੀ ਲਾ ਲਈਏ, ਫਿਰ ਝਾੜ 'ਤੇ ਫਰਕ ਪੈਣ ਲੱਗ ਪੈਂਦਾ। ਅਤੇ ਜਿੰਨੀ ਆਪਾਂ ਲਵੀ ਪਨੀਰੀ ਲਾਵਾਂਗੇ, ਓਨਾ ਹੀ ਉਹ ਝੋਨੇ ਦਾ ਬੂਝਾ ਜਿਹੜਾ ਹੈਗਾ, ਬੂਝਾ ਜ਼ਿਆਦਾ ਮਾਰਦਾ, ਸ਼ਾਖਾ ਜ਼ਿਆਦਾ ਕੱਢਦਾ। ਜ਼ਿਆਦਾ ਟਿਲਰਿੰਗ ਹੋਊਗੀ ਤਾਂ ਜ਼ਿਆਦਾ ਮੁੰਜਰਾਂ ਹੋਣਗੀਆਂ ਬਈ, ਅਤੇ ਜ਼ਿਆਦਾ ਮੁੰਜਰਾਂ ਹੋਣਗੀਆਂ ਤਾਂ ਝਾੜ ਜ਼ਿਆਦਾ ਹੋਊਗਾ। ਅਤੇ ਇਹ ਸੀਗਾ ਆਪਣਾ ਅੱਜ ਦਾ ਤਜਰਬਾ ਵੀ ਕੋਈ ਬਾਹਲੇ ਖਾਣੇ ਦਾਣੇ ਨਾਲ ਨਹੀਂ ਪਾਉਣਾ ਹੁੰਦਾ। ਹਾਂ, ਜਿਹੜਾ ਆਪਾਂ ਪਾਉਣੀ ਆ ਕ ਖੁਰਾਕ, ਉਹ ਆਪਾਂ ਪਾਉਣੀ ਪਾਉਣੀ ਹੈ। ਮੰਨ ਕੇ ਚੱਲੋ ਯੂਰੀਆ ਜੇ ਕਿਸੇ ਦਾ ਤਿੰਨਾਂ ਗੱਟਿਆਂ 'ਤੇ ਆ, ਦੋਵਾਂ ਗੱਟਿਆਂ 'ਤੇ ਆ, ਢਾਈਆਂ ਗੱਟਿਆਂ 'ਤੇ ਆ, ਚਾਰਾਂ ਗੱਟਿਆਂ 'ਤੇ, ਕਿੰਨੇ 'ਤੇ ਵੀ ਹੈਗਾ, ਜੇ ਕੋਈ ਡਾਈ ਪਾਉਂਦਾ ਜਾਂ ਨਹੀਂ ਪਾਉਂਦਾ, ਅਤੇ ਉਹ ਤਾਂ ਆਪਾਂ ਕਰਨੀ ਕਰਨੀ ਜਿਹੜੀ ਖੇਚਲ ਕਰਨੀ ਜਾਂ ਉਹਦੀ ਸੇਵਾ ਕਰਨੀ ਝੋਨੇ ਦੀ। ਅਤੇ ਪਰ ਪਨੀਰੀ ਦਾ ਖਾਸ ਕਰਕੇ ਧਿਆਨ ਰੱਖਿਆ ਜਾਵੇ। ਪਨੀਰੀ ਨਾ ਮੇਨ ਮੁੱਦਾ ਹੀ ਪਨੀਰੀ ਹੈ। ਜਿਵੇਂ ਕਹਿੰਦੇ ਹੁੰਦੇ ਨਾ ਸਿਆਣੇ, ਬੀਜ ਤੋਂ ਕੰਮ ਚੱਲਣਾ, ਉਹ ਗੱਲ ਹੈ, ਪਨੀਰੀ ਤੋਂ ਕੰਮ ਚੱਲਣਾ। ਜੇ ਲਵੀ ਪਨੀਰੀ ਹੈ ਤਾਂ ਝਾੜ ਵੱਧ ਜਾਂਦਾ, ਜੇ ਪੱਕੀ ਲਾ ਲਈਏ ਮੱਚਦੀ ਜ਼ਰੂਰ ਨਹੀਂ ਅਤੇ ਪਰ ਝਾੜ 'ਚ ਡਾਊਨ ਪੈ ਜਾਂਦਾ ਕੰਮ। ਅਤੇ ਇਹ ਸੀ ਆਪਣੀ ਅੱਜ ਦੀ video. ਮਿਲਦੇ ਹਾਂ ਆਪਾਂ ਕਿਸੇ ਹੋਰ video ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।